ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Fateh TV ਤੇ ਮੈਂ ਤਵਲੀਨ ਕੌਰ ਤੁਹਾਡਾ ਸਰਗਰਮੀਆਂ ਪ੍ਰੋਗਰਾਮ ਦੇ ਵਿੱਚ ਸਵਾਗਤ ਕਰਦੀ ਹਾਂ, ਜਿਸ ਵਿੱਚ ਮੈਂ ਤੁਹਾਡੇ ਨਾਲ ਸਾਂਝੀਆਂ ਕਰਾਂਗੀ ਮੁੱਖ ਗਤੀਵਿਧੀਆਂ। ਸ਼੍ਰੀ ਅਕਾਲ ਤਖਤ ਸਾਹਿਬ ਅਤੇ ਤਖਤ ਸ਼੍ਰੀ ਪਟਨਾ ਸਾਹਿਬ ਜੀ ਦੇ ਵਿੱਚ ਕਾਫੀ ਸਮੇਂ ਤੋਂ ਵਿਵਾਦ ਚੱਲ ਰਹੇ ਸੀ। ਹੁਣ ਇਹਨਾਂ ਦੋਨਾਂ ਤਖਤਾਂ ਦੇ ਸਿੰਘ ਸਾਹਿਬਾਨਾਂ ਦੇ ਵੱਲੋਂ ਇਕਜੁੱਟਤਾ ਦੀ ਭਾਵਨਾ ਦੇ ਨਾਲ ਇਹਨਾਂ ਵਿਵਾਦਾਂ ਨੂੰ ਖਤਮ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਇੱਕ ਪ੍ਰੈਸ ਕਾਨਫਰੰਸ ਵੀ ਰੱਖੀ ਗਈ।
ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਸਕੱਤਰੇਤ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਹੋਈ, ਜਿਸ ਵਿੱਚ ਤਖਤ ਸ਼੍ਰੀ ਹਰਿਮੰਦਰ ਜੀ ਪਟਨਾ ਸਾਹਿਬ ਨਾਲ ਸੰਬੰਧਿਤ ਮਾਮਲੇ ਵਿਚਾਰੇ ਗਏ। ਸਿੱਖਾਂ ਦੇ ਪੰਜੇ ਤਖਤ ਸਾਹਿਬਾਨ ਵਿੱਚੋਂ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਵੱਲੋਂ ਸਥਾਪਿਤ ਸ਼੍ਰੀ ਅਕਾਲ ਤਖਤ ਸਾਹਿਬ ਸਰਵ ਉੱਚ ਤਖਤ ਹੈ ਅਤੇ ਖਾਲਸਾ ਪੰਥ ਦੇ ਵਾਲੀ ਸਰਬੰਸਦਾਨੀ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਸਥਾਨ ਤਖਤ ਸ੍ਰੀ ਹਰਿਮੰਦਰ ਸਾਹਿਬ ਵੀ ਅਤਿ ਸਤਿਕਾਰਤ ਤਖਤ ਹੈ। ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਜਗਜੋਤ ਸਿੰਘ ਅਤੇ ਜਨਰਲ ਸਕੱਤਰ ਸਰਦਾਰ ਇੰਦਰਜੀਤ ਸਿੰਘ ਵੱਲੋਂ ਪੁੱਜੇ ਪੱਤਰ ਨੰਬਰ ਟੀ ਪੀ ਐਸ ਓਬਲੀਕ ਛੇ ਸੌ ਵੀਹ ਓਬਲੀਕ ਵੀਹ ਸੌ ਪੱਚੀ ਮਿਤੀ ਬਾਰਾਂ ਜੁਲਾਈ ਵੀਹ ਸੌ ਪੱਚੀ ਵਿੱਚ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੁੰਦਿਆਂ ਬੀਤੇ ਸਮੇਂ ਇੱਥੋਂ ਤਖਤ ਸ਼੍ਰੀ ਹਰਿਮੰਦਰ ਜੀ ਪਟਨਾ ਸਾਹਿਬ ਨਾਲ ਸੰਬੰਧਿਤ ਕੀਤੇ ਗਏ ਫੈਸਲਿਆਂ ਉੱਤੇ ਮੁੜ ਵਿਚਾਰ ਕਰਨ ਲਈ ਬੇਨਤੀ ਕੀਤੀ ਹੈ। ਬੇਨਤੀ ਪ੍ਰਵਾਨ ਕਰਦਿਆਂ ਖਾਲਸਾ ਪੰਥ ਦੇ ਵਡੇਰੇ ਹਿੱਤਾਂ, ਪੰਥਕ ਇਕਜੁੱਟਤਾ, ਦੇਸ਼ ਵਿਦੇਸ਼ ਵਿੱਚ ਵਸਦੀ ਸਿੱਖ ਸੰਗਤ ਦੀਆਂ ਭਾਵਨਾਵਾਂ ਅਤੇ ਦੋਵੇਂ ਤਖਤ ਸਾਹਿਬਾਨ ਦੇ ਮਾਣ ਸਨਮਾਨ ਦੇ ਮੱਦੇਨਜ਼ਰ ਜੋ ਮਿਤੀ ਇੱਕੀ ਮਈ ਵੀਹ ਸੌ ਪੱਚੀ ਦੀ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਵਿੱਚ ਮਤਾ ਨੰਬਰ ਤਿੰਨ ਰਾਹੀਂ ਸਿੰਘ ਸਾਹਿਬ ਜਥੇਦਾਰ ਹੈੱਡ ਗ੍ਰੰਥੀ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਭਾਈ ਬਲਦੇਵ ਸਿੰਘ ਅਤੇ ਐਡੀਸ਼ਨਲ ਹੈੱਡ ਗ੍ਰੰਥੀ ਭਾਈ ਗੁਰਦਿਆਲ ਸਿੰਘ ਦੀਆਂ ਪੰਥਕ ਸੇਵਾਵਾਂ ਉੱਪਰ ਰੋਕ ਲਗਾਈ ਗਈ ਸੀ, ਉਹ ਪੂਰਨ ਰੂਪ ਵਿੱਚ ਖਤਮ ਕੀਤੀ ਜਾਂਦੀ ਹੈ ਅਤੇ ਮਿਤੀ ਇੱਕੀ ਮਈ ਵੀਹ ਸੌ ਪੱਚੀ ਦੀ ਇਕੱਤਰਤਾ ਦੇ ਮਤਾ ਨੰਬਰ ਚਾਰ ਦੇ ਵਿੱਚ ਇਹ ਫੈਸਲਾ ਹੋਰ ਜੋੜਦਿਆਂ ਗਿਆਨੀ ਰਣਜੀਤ ਸਿੰਘ ਗੌਹਰ ਨੂੰ ਆਦੇਸ਼ ਕੀਤਾ ਜਾਂਦਾ ਹੈ ਕਿ ਇਹ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਮਾਣ ਸਤਿਕਾਰ, ਕੌਮੀ ਇਕਜੁੱਟਤਾ ਦੀ ਭਾਵਨਾ ਅਤੇ ਇੱਕ ਜਥੇਦਾਰ ਦੀ ਸਤਿਕਾਰਤ ਪਦਵੀ ਦੇ ਮਾਣ ਸਤਿਕਾਰ ਦੇ ਮੱਦੇਨਜ਼ਰ ਜਿਹੜਾ ਕੇਸ ਪ੍ਰਬੰਧਕ ਕਮੇਟੀ ਦੇ ਵਿਰੁੱਧ ਅਦਾਲਤ ਵਿੱਚ ਪਾਇਆ ਹੋਇਆ ਹੈ, ਉਹ ਕੇਸ ਵਾਪਸ ਲੈਣਗੇ।
ਆ ਮੈਨੂੰ ਆਸ ਆ ਕਿ ਸਿੰਘ ਸਾਹਿਬ ਜਿਹੜੇ ਗਿਆਨੀ ਰਣਜੀਤ ਸਿੰਘ ਜੀ ਆ, ਉਹਨਾਂ ਨੂੰ ਵੀ ਪਤਾ ਵਾ ਕਿ ਜੇ ਤਖਤਾਂ ਦੇ ਜਥੇਦਾਰ ਹੀ ਕੋਰਟਾਂ 'ਚ ਜਾਣਗੇ ਤੇ ਫਿਰ ਸੰਗਤ ਜਿਹੜੀ ਆ ਉਹ ਜਦੋਂ ਗੁਰੂ ਘਰ ਦੇ ਵਿੱਚ ਆਣ ਕੇ ਅਰਦਾਸਾਂ ਕਰਦੀ ਆ, ਆਪਣੀਆਂ ਬੇਨਤੀਆਂ ਕਰਦੀ ਆ, ਤੇ ਫਿਰ ਸੰਗਤ ਦੀ ਕਿਤੇ ਨਾ ਕਿਤੇ ਆਸਥਾ ਨੂੰ, ਸ਼ਰਧਾ ਨੂੰ ਸੱਟ ਵੱਜਦੀ ਜਦੋਂ ਸਾਡੇ ਜਥੇਦਾਰ ਹੀ ਕੋਰਟਾਂ 'ਚ ਜਾਂਦੇ ਆ। ਮੈਨੂੰ ਆਸ ਆ ਵੀ ਉਹ ਬੜੀ ਸੁਹਿਰਦਤਾ ਦੇ ਨਾਲ ਇਹਦੇ ਤੇ ਵਿਚਾਰ ਕਰਨਗੇ। ਜੋ ਮਿਤੀ ਇੱਕੀ ਮਈ ਵੀਹ ਸੌ ਪੱਚੀ ਨੂੰ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਪੰਜ ਪਿਆਰੇ ਸਿੰਘ ਸਾਹਿਬਾਨ ਨੇ ਹੁਕਮਨਾਮਾ ਪੱਤਾ ਪੱਤਰ ਨੰਬਰ ਤੱਤਾ ਫੱਫਾ ਸੱਸਾ ਓਬਲੀਕ ਛੱਤੀ ਹਾਹਾ ਵੀਹ ਸੌ ਪੱਚੀ ਅਤੇ ਮਿਤੀ ਪੱਚੀ ਪੰਜ ਜੁਲਾਈ ਵੀਹ ਸੌ ਪੱਚੀ ਦੀ ਇਕੱਤਰਤਾ ਵਿੱਚ ਆਦੇਸ਼ ਪੱਤਰ ਨੰਬਰ ਤੱਤਾ ਫੱਫਾ ਸੱਸਾ ਓਬਲੀਕ ਚਾਲੀ ਹਾਹਾ ਓਬਲੀਕ ਵੀਹ ਸੌ ਪੱਚੀ ਪਾਸ ਕੀਤੇ ਸਨ, ਉਹਨਾਂ ਨੂੰ ਖਾਲਸਾ ਪੰਥ ਦੇ ਵਡੇਰੇ ਹਿੱਤਾਂ, ਪੰਥਕ ਇਕਜੁੱਟਤਾ ਅਤੇ ਸਿੱਖ ਸੰਗਤ ਦੀਆਂ ਭਾਵਨਾਵਾਂ ਦੇ ਮੱਦੇਨਜ਼ਰ ਵਾਪਸ ਲਿਆ ਜਾਂਦਾ ਹੈ।
ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਮੋਹਨਜੀਤ ਸਿੰਘ ਜੀ ਦੇ ਵੱਲੋਂ ਹਰਿਆਣਾ ਕਮੇਟੀ ਦੇ ਗਿਆਰ੍ਹਵੇਂ ਦਿਵਸ ਦੇ ਮੌਕੇ ਤੇ ਸੰਗਤਾਂ ਦੇ ਨਾਲ ਵਿਚਾਰ ਸਾਂਝੇ ਕੀਤੇ ਗਏ। ਆਓ ਸੁਣਦੇ ਹਾਂ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ। ਉੱਥੇ ਹੀ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਰਦਾਰ ਕਾਕਾ ਸਿੰਘ ਜੀ ਦੇ ਵੱਲੋਂ ਵੀ ਸੰਗਤਾਂ ਦੇ ਨਾਲ ਹਰਿਆਣਾ ਕਮੇਟੀ ਦੇ ਗਿਆਰ੍ਹਵੇਂ ਦਿਵਸ ਤੇ ਵਿਚਾਰ ਸਾਂਝੇ ਕੀਤੇ ਗਏ।
ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠੀ ਸਾਧ ਸੰਗਤ ਜੀ ਤੇ ਸੰਘਰਸ਼ੀ ਯੋਧੇ ਅੱਜ ਇੱਥੇ ਪਹੁੰਚੇ ਆ। ਮੈਨੂੰ ਐਂ ਲੱਗਦਾ ਕਿ ਕੱਲ੍ਹ ਵਾਲੀ ਵੀ ਮੈਂ ਵੀਡੀਓ ਦੇਖੀ ਸੀਗੀ, ਉਹ 'ਚ ਸੰਘਰਸ਼ੀ ਯੋਧੇ ਓਨੇ ਨਹੀਂ ਸੀ ਜਿੰਨੇ ਆਪਣੇ ਇੱਥੇ ਬੈਠੇ। ਸਾਰੇ ਸੰਘਰਸ਼ੀ ਯੋਧੇ ਇੱਥੇ ਬੈਠੇ ਆ, ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਧਾਨ ਸਾਹਿਬ ਜੀ ਬੈਠੇ, ਮੈਨੂੰ ਲੱਗਦਾ ਨੀਂਦ ਆਈ ਜਾਂਦੀ, ਮਾੜਾ ਜਿਹਾ ਸੁਸਤ ਨਾ ਹੋ, ਸੁਸਤ ਨਾ ਹੋ, ਤੁਹਾਡੇ ਨਾਲ ਖੜੇ ਆ ਹਰਦਮ। ਜਦੋਂ ਤੁਸੀਂ ਫੋਨ ਮਾਰੋਗੇ ਤੁਹਾਡੇ ਨਾਲ ਖੜੇ ਹੋਵਾਂਗੇ। ਮੱਖਣ ਚੋਂ ਵਾਲ ਕੱਢ ਕੇ ਬਾਹਰ ਮਾਰੋ, ਇੰਨਾ ਨਾਲ ਕਮੇਟੀ ਨਹੀਂ ਚੱਲਣੀ, ਨਾ ਅੱਜ ਚੱਲੇ ਨਾ ਕੱਲ ਚੱਲੇ, ਇਹਨਾਂ ਨੂੰ ਕੱਢਣਾ ਪਊਗਾ। ਤੁਸੀਂ ਚਾਲੀ ਮੈਂਬਰ ਜਿੱਤ ਕੇ ਆਪਾਂ ਆਏ ਆ, ਚਾਲੀ ਮੈਂਬਰਾਂ ਦੇ ਤੁਸੀਂ ਹਲਕੇ ਜਾ ਕੇ ਦੇਖੋ, ਮੈਂਬਰ ਕਿਹੜੇ ਕਿਹੜੇ ਵਧੀਆ ਤੇ ਕਿਹੜੇ ਮਾੜੇ ਆ।
ਜਦੋਂ ਸਾਡਾ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਿੱਲ ਪਾਸ ਹੋਇਆ, ਅਸਲ ਵਿੱਚ ਮੈਂ ਮਹਿਸੂਸ ਕਰ ਰਿਹਾ ਹਾਂ ਕਿਉਂਕਿ ਦਾਸ ਉੱਨੀ ਸੌ ਪਚਾਨਵੇਂ ਤੋਂ ਇਸ ਮੁਹਿੰਮ ਦੇ ਨਾਲ ਝੀਂਡਾ ਸਾਹਿਬ ਦੇ ਮਾਰਫਤ, ਕਿਉਂਕਿ ਪਹਿਲੀ ਵਾਰ ਝੀਂਡਾ ਸਾਹਿਬ ਉੱਨੀ ਸੌ ਪਚਾਨਵੇਂ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਵਾਸਤੇ ਸਿਮਰਨਜੀਤ ਸਿੰਘ ਮਾਨ ਦੀ ਟਿਕਟ ਦੇ ਉੱਤੇ ਪਾਣੀਪਤ ਪਹਿਲੀ ਵਾਰ ਜਦੋਂ ਆਏ ਤੇ ਦਾਸਾਂ ਨੇ ਉਸ ਦਿਨ ਤੋਂ ਲੈ ਕੇ ਔਰ ਹੁਣ ਤੱਕ ਵਿੱਚੋਂ ਕੁਝ ਵਿਚਾਰਾਂ ਫਰਕ ਰਿਹਾ, ਦਾਏਂ ਬਾਏਂ ਵੀ ਰਹੇ। ਅੱਜ ਵੀ ਅਸੀਂ ਜੋ ਹਾਲਾਤ ਬਣੇ ਨੇ ਇਸ ਘੜੀ ਦੇ ਵਿੱਚ ਸਾਡਾ ਮੋਰਚਾ ਅੱਜ ਰਾਤ ਤੱਕ ਸਾਡਾ ਮਨ ਜਿਹੜਾ ਸੀ ਕੁਝ ਹੋਰ ਸੀ, ਪਰ ਜਦੋਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਿਸੇ ਵੀ ਤਰ੍ਹਾਂ ਬਣੇ ਪ੍ਰਧਾਨ ਦੇ ਨਾਲ ਜਦੋਂ ਧੱਕਾ ਹੋਇਆ ਹੈ, ਉਹ ਧੱਕਾ ਵੇਖ ਕੇ ਦਾਸਾਂ ਕੋਲ ਬਰਦਾਸ਼ਤ ਨਹੀਂ ਹੋਇਆ। ਅਸੀਂ ਬਿਲਕੁਲ ਨਾਲ ਡਟ ਕੇ ਜਿਹੜਾ ਹੈ ਅੱਜ ਝੀਂਡਾ ਸਾਹਿਬ ਦੇ ਨਾਲ ਇਸ ਕਮੇਟੀ ਦੇ ਨਾਲ ਖੜੇ ਹੋ ਗਏ ਹਾਂ। ਜਿਹੜਾ ਅੱਜ ਦਾ ਪ੍ਰੋਗਰਾਮ ਆਪ ਜੀ ਨੇ ਉਲੀਕਿਆ ਹੈ, ਮੈਨੂੰ ਤਾਂ ਅੱਜ ਲੱਗ ਰਿਹਾ ਹੈ ਵੀ ਅੱਜ ਪਹਿਲਾ ਹੀ ਸਥਾਪਨਾ ਦਿਵਸ ਹੈ। ਆਪਣੇ ਉਹ ਯੋਧੇ ਜਿਨ੍ਹਾਂ ਨੇ ਡਾਂਗਾਂ ਖਾਧੀਆਂ, ਗੱਡੀਆਂ ਤੁੜਵਾਈਆਂ, ਆਪਣੇ ਹੱਡ ਪੈਰ ਤੁੜਵਾਏ, ਜੇਲ੍ਹਾਂ ਵਿੱਚ ਗਏ, ਭੁੱਖ ਹੜਤਾਲਾਂ ਕੀਤੀਆਂ, ਧਰਨੇ ਤੇ ਬੈਠੇ, ਚੱਠਾ ਸਾਹਿਬ ਦੀ ਕੋਠੀ ਦੇ ਬਾਹਰ ਕਿੰਨਾ ਚਿਰ ਅਸੀਂ ਮਹੀਨਿਆਂ ਦੇ ਹਿਸਾਬ ਨਾਲ ਧਰਨੇ ਤੇ ਬੈਠੇ ਰਹੇ। ਅੱਜ ਮੇਰੇ ਸਾਹਮਣੇ ਜਿਹੜਾ ਉਹਨਾਂ ਚੋਂ ਬਹੁਤ ਚਿਹਰੇ ਜਿਹੜੇ ਨੇ ਨਜ਼ਰ ਆ ਰਹੇ ਨੇ, ਕੁਛ ਜਿਹੜੇ ਨੇ ਅਕਾਲ ਚਲਾਣਾ ਕਰਕੇ ਨੇ, ਮਹਾਰਾਜ ਉਹਨਾਂ ਨੂੰ ਆਪਣੇ ਚਰਨਾਂ 'ਚ ਮਾਣ ਬਖਸ਼ੇ। ਪਰ ਇਹ ਸਾਰੀ ਗੱਲ ਜਿਹੜੀ ਹੈ ਅਸੀਂ ਇਸ ਵਾਸਤੇ ਦੁਹਰਾ ਰਹੇ ਹਾਂ, ਅੱਜ ਉਹਨਾਂ ਨੂੰ ਯਾਦ ਕਰ ਰਹੇ ਹਾਂ। ਇਹ ਸਾਰਾ ਸਮਾਗਮ ਜਿਹੜਾ ਅੱਜ ਰੱਖਿਆ ਜਾ ਰਿਹਾ ਹੈ, ਦਾਸ ਨੂੰ ਸਭ ਨਾਲੋਂ ਲੰਬਾ ਸਮਾਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਸਰਕਾਰੀ ਕਮੇਟੀਆਂ ਵਿੱਚ ਵੀ, ਸੰਘਰਸ਼ ਵਿੱਚ ਵੀ, ਔਰ ਹੁਣ ਆਪ ਜੀ ਦੇ ਕਿਰਪਾ ਦੇ ਨਾਲ, ਸੰਗਤ ਦੀ ਕਿਰਪਾ ਦੇ ਨਾਲ ਜਿੱਤ ਕੇ ਆ ਕੇ ਵੀ ਸੇਵਾ ਕਰਨ ਦਾ ਮੌਕਾ ਮਿਲ ਰਿਹਾ ਹੈ।
ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹ ਸਾਲਾਂ ਦੇ ਸ਼ਹੀਦੀ ਸਮਾਗਮ ਦੇ ਮੌਕੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਰੱਖੀ ਗਈ। ਆਓ ਸੁਣਦੇ ਹਾਂ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਕਿਹੜੀ ਜਾਣਕਾਰੀ ਦਿੱਤੀ ਗਈ ਹੈ।
ਇੱਕ ਨਗਰ ਕੀਰਤਨ ਜਿਹੜਾ ਉਹ ਅਸਾਮ ਤੋਂ ਚਾਲੇ ਪਾਊਗਾ, ਜਿਹਦਾ ਲਗਭਗ ਰੂਟ ਵੀ ਬੈਠ ਕੇ ਅਸੀਂ ਤੈਅ ਕਰਾਂਗੇ ਤੇ ਕੀਤਾ ਵੀ ਆ। ਉਹ ਲਗਭਗ ਤੇਈ ਨਵੰਬਰ ਨੂੰ ਸਾਰੇ ਇਸ ਭਾਰਤ ਵਰਸ਼ ਦੀਆਂ ਵੱਡੀਆਂ ਸਟੇਟਾਂ ਜਿੱਥੇ ਜਿੱਥੇ ਗੁਰੂ ਸਾਹਿਬ ਗਏ ਆ, ਸਾਰੇ ਤਾਂ ਨਹੀਂ ਟੱਚ ਕੀਤੇ ਜਾ ਸਕਦੇ। ਉਹ ਸਾਡਾ ਨਗਰ ਕੀਰਤਨ ਉੱਥੋਂ ਅਸਾਮ ਤੋਂ ਪ੍ਰਾਰੰਭ ਹੋ ਕੇ ਉਹ ਤੇਈ ਨਵੰਬਰ ਨੂੰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਉਹਨਾਂ ਦੀ ਆ ਕੇ ਸਮਾਪਤੀ ਹੋਊਗੀ। ਦੂਸਰਾ ਨਗਰ ਕੀਰਤਨ ਮਟੌਰ ਤੋਂ, ਜਿੱਥੋਂ ਪੰਡਿਤ ਕਿਰਪਾ ਰਾਮ ਜੀ ਫਰਿਆਦ ਲੈ ਕੇ ਆਏ, ਉਹ ਅਸੀਂ ਉੱਥੋਂ ਸ਼ੁਰੂ ਕਰਾਂਗੇ ਅਰਦਾਸ ਕਰਕੇ ਉਸੇ ਸਥਾਨ ਤੋਂ, ਤੇ ਯਤਨ ਕਰਾਂਗੇ ਵੀ ਉੱਥੋਂ ਦੇ ਵੀ ਲੋਕ ਜਿਹੜੇ ਕਸ਼ਮੀਰ ਦੇ ਆ, ਖਾਸ ਕਰਕੇ ਦੂਸਰੇ ਭਾਈਚਾਰੇ ਨਾਲ ਸੰਬੰਧਿਤ, ਉਹਨਾਂ ਸਾਰਿਆਂ ਨੂੰ ਨਾਲ ਤੋਰ ਕੇ ਤੇ ਉਹ ਨਗਰ ਕੀਰਤਨ ਪੜਾਅ ਦਰ ਪੜਾਅ ਜਿਹੜਾ ਆ ਉਹ ਆ ਕੇ ਅਨੰਦਪੁਰ ਸਾਹਿਬ ਸਮਾਪਤੀ ਹੋਊਗੀ। ਦੂਸਰਾ ਇੱਕ ਨਗਰ ਕੀਰਤਨ, ਕਿਉਂਕਿ ਸਿੱਖ ਪੰਥ ਦੇ ਵਿੱਚ ਬਾਬਾ ਜੀਵਨ ਸਿੰਘ ਜੀ ਤੇ ਉਹਨਾਂ ਦੇ ਨਾਲ ਲੱਖੀ ਸ਼ਾਹ ਬਣਜਾਰਾ, ਉਹਨਾਂ ਦੋਵਾਂ ਦਾ ਬਹੁਤ ਵੱਡਾ ਯੋਗਦਾਨ ਆ ਕਿ ਮੈਂ ਸੋਚਦਾ ਵੀ ਗੁਰੂ ਸਾਹਿਬ ਨੇ ਕਿੱਡੀ ਕਿਰਪਾ ਕੀਤੀ, ਸਤਿਗੁਰੂ ਜੀ ਨੇ ਸੀਸ ਬਾਬਾ ਜੀਵਨ ਸਿੰਘ ਦੀ ਝੋਲੀ 'ਚ ਪਾਇਆ ਤੇ ਧੜ ਲੱਖੀ ਸ਼ਾਹ ਬਣਜਾਰਾ ਲੈ ਕੇ ਆਪਣੇ ਘਰ ਨੂੰ ਹੀ ਅੱਗ ਲਾ ਕੇ ਸਤਿਗੁਰਾਂ ਦਾ ਸੰਸਕਾਰ ਕੀਤਾ। ਸੋ ਉਹਨਾਂ ਦੋ ਮਹਾਂਪੁਰਸ਼ਾਂ ਨੂੰ ਵੀ ਨਾਲ ਸਮਰਪਿਤ ਇੱਕ ਮਹਾਨ ਨਗਰ ਕੀਰਤਨ ਜਿਹੜਾ ਦਿੱਲੀ ਤੋਂ ਤੁਰੂਗਾ, ਉਹ ਦਿੱਲੀ ਤੋਂ ਉਹਨਾਂ ਉਹਨਾਂ ਸਥਾਨਾਂ ਤੇ ਹੋ ਕੇ ਆਊਗਾ ਜਿੱਥੇ ਜਿੱਥੇ ਭਾਈ ਜੈਤਾ ਜੀ ਨੇ ਰਾਤ ਦਾ ਵਿਸ਼ਰਾਮ ਕੀਤਾ। ਉਹ ਵੱਖ-ਵੱਖ ਸਥਾਨਾਂ ਤੋਂ ਹੋ ਕੇ ਰਾਤ ਦੇ ਸਮਾਗਮ ਵੀ ਚੱਲਣਗੇ ਤੇ ਉਹਨਾਂ ਦੀ ਸਮਾਪਤੀ ਵੀ ਆ ਕੇ ਇਸ ਪਵਿੱਤਰ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਊਗੀ।
ਪਹਿਲੇ ਬਾਰਾਂ ਜੂਨ ਨੂੰ ਇੱਕ ਬਹੁਤ ਵੱਡਾ ਅਹਿਮਦਾਬਾਦ ਦੇ ਵਿੱਚ ਪਲੇਨ ਦਾ ਹਾਦਸਾ ਹੋਇਆ ਸੀ, ਜਿਸ ਦੇ ਵਿੱਚ ਕਈ ਜਾਨਾਂ ਗਈਆਂ ਸੀ। ਉਸ ਤੋਂ ਬਾਅਦ ਹੁਣ ਕਰੀਬ ਇੱਕ ਮਹੀਨੇ ਬਾਅਦ ਇੱਕ ਵਾਰ ਫੇਰ ਤੋਂ ਪਲੇਨ ਕ੍ਰੈਸ਼ ਦਾ ਮਾਮਲਾ ਜਿਹੜਾ ਹੈ ਉਹ ਸਾਹਮਣੇ ਆ ਰਿਹਾ, ਜਿਸ ਦੇ ਵਿੱਚ ਹਜੇ ਤੱਕ ਜਾਣਕਾਰੀ ਮੁਤਾਬਿਕ ਇਹ ਦੱਸਿਆ ਜਾ ਰਿਹਾ ਹੈ ਕਿ ਇਹ ਜਿਹੜਾ ਜਹਾਜ਼ ਸੀਗਾ ਉਹ ਯੂਕੇ ਤੋਂ ਨੀਦਰਲੈਂਡਸ ਵੱਲ ਜਾ ਰਿਹਾ ਸੀ, ਜਿਸ ਦੇ ਚਲਦਿਆਂ ਪਲੇਨ ਜਿਹੜਾ ਹੈ ਵਿੱਚ ਰਸਤੇ ਦੇ ਕ੍ਰੈਸ਼ ਹੋ ਗਿਆ। ਇੱਕ ਹੋਰ ਜਿਹੜਾ ਪਲੇਨ ਦਾ ਹੁਣੇ ਮਾਮਲਾ ਹੈ ਉਹ ਸਾਹਮਣੇ ਆਇਆ ਤੇ ਫਿਰ ਇੱਕ ਵਾਰ ਤੋਂ ਜਾਨਾਂ ਜਿਹੜੀਆਂ ਨੇ ਉਹ ਖਤਰੇ ਦੇ ਵਿੱਚ ਨਜ਼ਰ ਆਈਆਂ ਤੇ ਇਸ ਪਲੇਨ ਕ੍ਰੈਸ਼ ਦੇ ਵਿੱਚ ਫਿਲਹਾਲ ਜਾਣਕਾਰੀ ਮੁਤਾਬਿਕ ਇਹ ਦੱਸਿਆ ਜਾ ਰਿਹਾ ਹੈ ਕਿ ਕਿਸੇ ਦੀ ਵੀ ਜਾਨ ਨਹੀਂ ਬਚੀ। The legendary marathon man Sardar Fauja Singh ji ਦਾ ਦੇਹਾਂਤ ਹੋ ਚੁੱਕਿਆ ਹੈ। ਉਹਨਾਂ ਦਾ ਦੇਹਾਂਤ ਇੱਕ ਰੋਡ ਐਕਸੀਡੈਂਟ ਦੇ ਵਿੱਚ ਜਲੰਧਰ ਵਿਖੇ ਹੋਇਆ। ਉਹਨਾਂ ਦੀ ਉਮਰ ਜਾਣਕਾਰੀ ਮੁਤਾਬਿਕ ਫਿਲਹਾਲ ਇੱਕ ਸੌ ਚੌਦਾਂ ਸਾਲ ਦੱਸੀ ਜਾ ਰਹੀ ਹੈ। ਇੱਕ ਰੋਡ ਐਕਸੀਡੈਂਟ ਦੇ ਵਿੱਚ ਉਹਨਾਂ ਦਾ ਦੇਹਾਂਤ ਹੋ ਜਾਂਦਾ ਹੈ।
ਹਰਿੰਦਰ ਸਿੰਘ ਇਹਨਾਂ ਦੇ ਬੇਟੇ ਦਾ, ਜਿਹੜੇ ਸਰਦਾਰ ਫੌਜਾ ਸਿੰਘ ਜੀ ਅੰਮ੍ਰਿਤ ਹਸਪੀਟਲ ਦੀ ਡੈਥ ਹੋ ਗਈ ਹੈ।
ਠੀਕ ਹੈ, ਜੀ।
ਅਸੀਂ ਇੱਥੇ ਮੌਕੇ ਤੇ ਆਏ ਸੀ ਹੁਣ ਤੇ ਆ ਕੇ ਉਹਨਾਂ ਦਾ ਬਿਆਨ ਲਿਖਿਆ।
ਹੂੰ
ਜਿਹੜਾ ਨਾਮ ਨੂੰ ਵਹੀਕਲ ਜਿਹੜਾ ਸੀ ਉੱਧਰੋਂ ਆ ਰਿਹਾ ਸੀਗਾ ਭੋਗਪੁਰ ਸਾਈਡ ਤੋਂ, ਇਹਨਾਂ ਸਾਢੇ ਕੁ ਤਿੰਨ ਵਜੇ ਮਤਲਬ ਕਿ ਜਿਹੜਾ ਇਹ ਐਕਸੀਡੈਂਟ ਹੋਇਆ ਹੈ ਤੇ ਉਹਦੇ ਉਹਦੇ ਆਧਾਰ ਤੇ ਅਸੀਂ ਇਹਨਾਂ ਦਾ ਬਿਆਨ ਲਿਖ ਕੇ ਜਿਹੜੀ ਐਫ I ਦਰਜ ਕਰਤੀ ਆ ਇੱਕ ਸੌ ਚੌਦਾਂ ਨੰਬਰ।
ਹੂੰ
ਸਰ, ਵਾਹਨ ਕਿਹੜਾ ਸੀਗਾ?
ਸਲਿੱਪ ਰੋਡ ਤੇ ਸੀਗੇ ਕਿ ਆਲੇ ਦੁਆਲੇ ਕਿਤੇ ਸੀਗੇ?
ਇਹ ਵਾਹਨ ਦਾ ਨਹੀਂ ਪਤਾ ਲੱਗਦਾ, ਨਾਮ ਨੂੰ ਵਹੀਕਲ ਸੀਗਾ, ਇਸੇ ਪਰ ਨਹੀਂ ਸੀ, ਮੇਨ ਰੋਡ ਤੇ ਸੀ, ਜਿੱਦਾਂ ਮੇਨ ਰੋਡ ਤੇ ਸੀ, ਮੁਕੇ ਸਾਈਡ ਤੇ ਸੈਰ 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 ਕਰ ਰਹੇ ਸੀ।
Slip road, slip slip road ਤੇ ਸੀਗੇ? ਅੱਛਾ, ਮੇਨ ਰੋਡ ਤੇ ਸੀਗੇ, ਓਕੇ।
ਤੇ ਕੋਈ ਸੀਸੀਟੀਵੀ ਫੁਟੇਜ
ਕੋਈ ਸੀਸੀਟੀਵੀ ਕੈਮਰੇ ਕੁਛ
ਉਹ ਸਰ ਸਾਡੀ ਜਿਹੜਾ ਸਾਡੀਆਂ ਟੀਮਾਂ
ਵਗੈਰਾ ਚੈੱਕ ਕਰਨ ਦੀ?
ਠੀਕ
ਲੱਗੀਆਂ, ਆਦਮਪੁਰ ਦੀਆਂ ਟੀਮਾਂ ਲੱਗੀਆਂ ਹੋਈਆਂ ਉਹ ਚੈੱਕ ਕਰਨ ਵਾਸਤੇ, ਜੋ ਜਲਦੀ ਟ੍ਰੇਸ ਕਰ ਲਾਂਗੇ।
ਠੀਕ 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 ਠੀਕ।
ਕੋਈ ਪਤਾ ਲੱਗਿਆ ਕਿਹੜੇ ਵਾਹੀਕਲ ਸੀ?
ਇਹ ਸਰ ਕਾਰ ਕੋਈ ਕਹਿ ਰਹੇ ਆ, ਨਾਮ ਨੂੰ ਵਹੀਕਲ ਕਹਿ ਰਹੇ ਆ ਜੀ, ਕਾਰ ਕਾਰ ਚ ਲੱਗਾ ਸੀ, ਕਾਰ 'ਚ।
ਕੋਈ ਰੰਗ ਰੁੰਗ ਪਤਾ ਲੱਗਾ ਕ- ਕੋਈ ਕਾਰ ਦਾ?
ਇਹ ਨਹੀਂ ਸਰ ਕੋਈ ਪਤਾ ਲੱਗਾ।
ਸ- ਅਹ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਸਰ ਐਫ I ਦਰਜ ਕਰਤੀ ਅਸੀਂ, ਕਿਉਂਕਿ ਸਾਡੀਆਂ ਟੀਮਾਂ ਲੱਗੀਆਂ, ਸੀ ਸਟਾਫ ਦੀ ਟੀਮਾਂ ਲੱਗੀਆਂ ਹੋਈਆਂ ਥਾਣੇ ਵੱਲ, ਸੀ ਸੀ ਟੀਵੀ ਕੈਮਰੇ ਚੈੱਕ ਕੀਤੀ ਜਾ ਰਹੇ ਆ ਔਰ ਜਲਦੀ ਹੀ ਅਸੀਂ ਉਹਨੂੰ ਟ੍ਰੇਸ ਕਰਕੇ।
ਇਹ ਸਨ ਹੁਣ ਤੱਕ ਦੀਆਂ ਮੁੱਖ ਸਰਗਰਮੀਆਂ। ਇੱਦਾਂ ਦੀਆਂ ਹੋਰ ਸਰਗਰਮੀਆਂ ਲੈ ਕੇ ਫੇਰ ਤੁਹਾਡੇ ਸਾਹਮਣੇ ਜਲਦ ਹੀ ਰੂਬਰੂ ਹੋਵਾਂਗੇ। ਫਿਲਹਾਲ ਲਈ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।